ਬੀਤੀ ਰਾਤ ਫਿਲੌਰ ਨੈਸ਼ਨਲ ਹਾਈਵੇ ਤੇ ਸਿੱਖ ਸਲਾਈਨ ਨੇੜੇ ਇੱਕ ਭਿਆਨਕ ਸੜਕ ਹਾਦਸੇ ਵਿੱਚ ਪੰਜਾਹ ਸਾਲਾ ਔਰਤ ਦੀ ਦਰਦਨਾਕ ਮੌਤ ਹੋ ਗਈ। ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਸੰਤੋਸ਼ ਕੌਰ, ਪਤਨੀ ਹਰਬੰਸ ਸਿੰਘ, ਨਿਵਾਸੀ ਸ਼ਿਮਲਾਪੁਰੀ ਲੁਧਿਆਣਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਰਾਤ ਕਰੀਬ ਅੱਠ ਕੁ ਵਜੇ ਸੰਤੋਸ਼ ਕੌਰ ਸੜਕ ਪਾਰ ਕਰ ਰਹੀ ਸੀ ਕਿ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਭਿਆਨਕ ਸੀ ਕਿ ਉਹ ਮੌਕੇ ਤੇ ਹੀ ਦਮ ਤੋੜ ਗਈ। ਸੂਚਨਾ ਮਿਲਣ ਤੇ ਉਸ ਦਾ ਪੁੱਤਰ ਵੀ ਮੌਕੇ ਤੇ ਪਹੁੰਚ ਗਿਆ। ਅ, ਫਿਲੌਰ ਥਾਣਾ ਇੰਚਾਰਜ ਕਾਬਲ ਸਿੰਘ ਨੇ ਬੋਡੀ ਨੂੰ ਕਬਜ਼ੇ ਵਿੱਚ ਲੈ ਕੇ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਫਿਲੌਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ। ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਹਾਈਵੇ ਤੇ ਆਵਾਜਾਈ ਮੁੜ ਚਾਲੂ ਕਰ ਦਿੱਤੀ ਗਈ। ਫਿਲੌਰ ਤੋਂ ਅਮਰਜੀਤ ਸਿੰਘ ਮੋਨੂ ਦੀ ਵਿਸ਼ੇਸ਼ ਰਿਪੋਰਟ।
ਜੀ, ਅਸੀਂ ਸੁਰਜੀਤ ਢਾਬੇ ਵਾਲੇ ਬੋਲਦੇ। ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ ਆ। ਤਕਰੀਬਨ ਪੌਣੇ ਕੁ ਅੱਠ ਵਜੇ ਸ਼ਾਇਦ ਇਹ ਰੋਡ ਕ੍ਰਾਸ ਕਰ ਰਿਹਾ ਸੀ। ਹੁਣ ਇਹ ਨਹੀਂ ਪਤਾ ਇਹ ਕਿਸੇ ਦੇ ਰਖੜੀ ਬੰਨਣ ਆਏ ਆ ਜਾਂ ਇਸ ਮਹੱਲੇ ਵਾਲੇ ਆ, ਕਿਉਂਕਿ ਅਕਸਰ ਹਨਾ ਕੰਮਾਂ ਤੋਂ ਆਉਂਦੇ ਲੋਕ ਇੱਥੋਂ ਸੜਕ ਪਾਰ ਕਰਦੇ ਆ, ਇੱਥੋਂ ਦੂਸਰੇ ਪਾਸੇ ਜਾਂਦੇ ਆ। ਉਸ ਵੇਲੇ ਸੜਕ ਪਾਰ ਕਰਨ ਲੱਗੇ ਹਾਦਸਾ ਹੋ ਗਿਆ। ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਦੀ ਡੈਥ ਹੋ ਗਈ। ਗੱਡੀ ਵਾਲੇ ਭੱਜ ਗਏ? ਗੱਡੀ ਵਾਲੇ ਮੌਕੇ ਤੇ ਨਿਕਲ ਕੇ, ਹਨੇਰਾ ਸੀਗਾ, ਨਹੀਂ ਪਤਾ ਲੱਗਾ। ਹੁਣ ਬਾਅਦ ਚੋਂ ਕੈਮਰਿਆਂ ਦੀ ਤਫਤੀਸ਼ ਨਾਲ ਦੇਖਦੇ ਕੀ ਗੱਲਬਾਤ ਆ ਇਹ।
ਸਰ, ਇਹ ਕਿੰਨੀ ਕੁ ਉਮਰ ਹੈ ਲੇਡੀਜ਼ ਦੀ?
ਉਮਰ ਪੰਤਾਲੀ ਪੰਜਾਹ ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ। ਬਾਕੀ ਅਸੀਂ ਗਰੁੱਪਾਂ 'ਚ ਮੈਸੇਜ ਪਾਤਾ ਆ, ਜਿੱਦਾਂ ਕਦੇ ਖਬਰ ਪਤਾ ਲੱਗਦੀ ਤਾਂ ਦੱਸਾਂਗੇ। ਅਜੇ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਇਹ ਕੌਣ ਆ। ਮਹੱਲਾ ਨਿਵਾਸੀ ਵੀ ਆ ਕੇ ਪਿੱਛੇ ਖੜੇ ਆ, ਜਿੱਥੇ ਦਾ ਮਹੱਲਾ ਹੈ ਪਿੱਛੇ, ਉਹਨਾਂ ਤੋਂ ਵੀ ਅਸੀਂ ਪਤਾ ਕਰ ਲਿਆ, ਉਹ ਕਹਿੰਦੇ ਸਾਡੇ ਇੱਥੇ ਤੇ ਨਹੀਂ ਹੈਗੇ। ਫਿਰ ਸਾਨੂੰ ਇਹੀ ਲੱਗਦਾ ਇਹ ਕਿਸੇ ਦੇ ਰੱਖੜੀ ਬੰਨਣ ਆਇਆ ਦਿਨ ਤਿਉਹਾਰ ਕਰਕੇ, ਸ਼ਾਇਦ ਉਦੋਂ ਇਹ ਹਾਦਸੇ ਦਾ ਕਾਰਨ ਬਣ ਗਿਆ ਇਹ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹੈ ਜੀ। ਸਾਨੂੰ ਕੋ ਅੱਠ ਵਜੇ ਦੇ ਕਰੀਬ ਸ਼ਾਮੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਸੁਰਜੀਤ ਢਾਬਾ ਤੇ ਆਪਣੇ ਲੁਧਿਆਣੇ ਤੋਂ ਫਿਲੌਰ ਵਾਲੀ ਸਾਈਡ ਇੱਕ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਮੌਕੇ ਤੇ ਐਟ the spot death ਹੋ ਚੁੱਕੀ ਸੀ, ਜਿਹਦਾ ਨਾਂ ਸੰਤੋਸ਼ ਕੌਰ ਹੈ ਤੇ ਵਾਈਫ ਆਫ ਹਰਬੰਸ ਸਿੰਘ ਆ ਤੇ ਸ਼ਿਮਲਾਪੁਰੀ ਲੁਧਿਆਣੇ ਦੇ ਰਹਿਣ ਵਾਲੇ ਆ। ਉਹਦਾ ਬੇਟਾ ਹੈਗਾ ਵਿੱਕੀ, ਉਹਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਨੂੰ ਮੌਕੇ ਤੇ ਹਾਜ਼ਰ ਆ ਗਿਆ ਫਿਲੌਰ ਤੋਂ।
ਲੇਡੀਜ਼ ਦੀ ਸਰ ਉਮਰ ਕਿੰਨੀ ਕੁ ਹੈ?
ਔਰ ਪੰਜਾਹ ਤੋਂ ਉੱਪਰ ਹੀ ਆ ਜੀ।